ਹਕੀਕਤ ਲਈ ਕੀ ਰੋਈਏ, ਹੁਣ ਤਾਂ ਸੁਪਨੇ ਵੀ ਠੱਗਦੇ ਆ। ਦਸੰਬਰ ਲੰਘਿਆ ਏ ਬੜਾ ਮਾੜਾ, ਦਸੰਬਰ ਲੰਘਿਆ ਏ ਬੜਾ ਮਾੜਾ। ਦੇਖਦੇ ਆਂ ਜਨਵਰੀ 'ਚ ਕੀ ਰੰਗ ਲੱਗਦੇ ਆ, ਦੇਖਦੇ ਆਂ ਜਨਵਰੀ 'ਚ ਕੀ ਰੰਗ ਲੱਗਦੇ ਆ। ਹੁਣ ਤਾਂ ਉਹ ਵੀ ਬੇਗਾਨੀ ਲੱਗਦੀ ਆ, ਸਾਥੋਂ ਤਾਂ ਦੂਰ ਦੂਰ ਜੇ ਭੱਜਦੀ ਆ। ਬੁਲਾ ਕੇ ਆਪ ਹੀ ਮੁਲਾਕਾਤ ਤੇ ਸਾਨੂੰ, ਬੁਲਾ ਕੇ ਆਪ ਹੀ ਮੁਲਾਕਾਤ ਤੇ ਸਾਨੂੰ। ਨਿਗਾਹ ਉਹਦੀ ਬਾਰ-ਬਾਰ ਘੜੀ ਤੇ ਵੱਜਦੀ ਆ, ਨਿਗਾਹ ਉਹਦੀ ਬਾਰ-ਬਾਰ ਘੜੀ ਤੇ ਵੱਜਦੀ ਆ। ਤੇਰੇ ਲਈ ਹਾਰ ਜਾਵਾਂਗੇ, ਤੂੰ ਸਾਨੂੰ ਹਰਾ ਕੇ ਤਾਂ ਦੇਖ। ਹੱਸਦੇ ਹੱਸਦੇ ਵਾਰਾਂਗੇ ਜਾਨ ਤੇਰੇ ਤੋਂ, ਹੱਸਦੇ ਹੱਸਦੇ ਵਾਰਾਂਗੇ ਜਾਨ ਤੇਰੇ ਤੋਂ। ਮਾੜੇ ਵਕਤ ਸਾਨੂੰ ਬੁਲਾ ਕੇ ਤਾਂ ਦੇਖ, ਮਾੜੇ ਵਕਤ ਸਾਨੂੰ ਬੁਲਾ ਕੇ ਤਾਂ ਦੇਖ। ਗੈਰਾਂ ਨਾਲ ਹੱਸੀ ਜਾਂਦੇ ਆ ਜਨਾਬ, ਸਾਨੂੰ ਤਾਂ ਘੂਰੀ ਵੱਟੀ ਜਾਂਦੇ ਆ ਜਨਾਬ। ਸਾਡੇ ਚੰਗੇ ਅੱਜ ਨੂੰ ਤਾਂ ਤੱਕਦੇ ਨਹੀਂ, ਸਾਡੇ ਚੰਗੇ ਅੱਜ ਨੂੰ ਤਾਂ ਤੱਕਦੇ ਨਹੀਂ। ਬੀਤੇ ਕੱਲ੍ਹ ਨੂੰ ਪੱਟੀ ਜਾਂਦੇ ਆ ਜਨਾਬ, ਬੀਤੇ ਕੱਲ੍ਹ ਨੂੰ ਪੱਟੀ ਜਾਂਦੇ ਆ ਜਨਾਬ। ਸਾਡੇ ਦੇਖੇ ਚੰਗੇ ਖ਼ੁਆਬ ਤੋੜ ਗਏ, ਸਾਡੇ ਦਿੱਤੇ ਤਾਂ ਗੁਲਾਬ ਮਰੋੜ ਗਏ। ਖੁਸ਼ੀਆਂ ਆਪਣੀਆਂ ਉਹਦੇ ਪੈਰਾਂ 'ਚ ਧਰੀਆਂ, ਖੁਸ਼ੀਆਂ ਆਪਣੀਆਂ ਉਹਦੀਆਂ ਪੈਰਾਂ 'ਚ ਧਰੀਆਂ। ਮਾਰ ਕੇ ਠੇਡਾ ਜਨਾਬ ਰੋੜ੍ਹ ਗਏ, ਮਾਰ ਕੇ ਠੇਡਾ ਜਨਾਬ ਰੋੜ੍ਹ ਗਏ।